ਸਮੁੱਚੇ Khalsa ਪੰਥ, ਭੈਣਾਂ, ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਨੌਜਵਾਨਾਂ ਸਾਰਿਆਂ ਨੂੰ ਮੇਰੇ ਵੱਲੋਂ ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। Khalsa ਰਾਜ ਦੀ ਗੱਲ ਕਰਦਿਆਂ Gurbani ਦੇ ਉਹ ਪਵਿੱਤਰ ਸ਼ਬਦ ਯਾਦ ਆ ਗਏ ਕਿ ਸਗਲੀ ਧਰਤੀ ਸਾਧ ਕੀ ਤਸਕਰ ਬੈਸੇ ਗਾਹੇ। ਕਿਸੇ ਵੀ ਮੁਹਾਵਰੇ ਨੂੰ, ਕਿਸੇ ਵੀ ਅਖਾਣ ਨੂੰ, ਪ੍ਰੋਵਰਬ ਨੂੰ ਤੁਸੀਂ ਆਪਣੇ ਢੰਗ ਨਾਲ ਜਿੱਥੇ ਜ਼ਰੂਰਤ ਹੋਵੇ ਉੱਥੋਂ ਉਸ ਤੋਂ ਸੇਧ ਲੈ ਕੇ ਸੇਧ ਲੈਣ ਲਈ ਵਰਤ ਸਕਦੇ ਹੋ। Gurbani ਵਿਚਾਰਧਾਰਾ ਦੇ ਜਿੰਨੇ ਵੀ ਸ਼ਬਦ ਹਨ, ਇਹ ਜਿੱਥੇ ਅਧਿਆਤਮਿਕਵਾਦ ਦੀ ਗੱਲ ਕਰਦੇ ਹਨ, ਅਧਿਆਤਮ ਨਾਲ ਜੋੜਦੇ ਹਨ, ਪਰਮੇਸ਼ਰ ਨਾਲ ਜੋੜਦੇ ਹਨ, ਉੱਥੇ ਨਾਲ ਨਾਲ ਮਨੁੱਖ ਨੇ ਸਮਾਜ ਵਿੱਚ ਕਿਵੇਂ ਰਹਿਣਾ, ਕਿਵੇਂ ਜਿਊਣਾ, ਕਿਵੇਂ ਸਾਰੇ ਜ਼ਿੰਦਗੀ ਨੂੰ ਬਸਰ ਕਰਨਾ, ਉਸ ਦੇ ਢੰਗ ਤਰੀਕੇ ਵੀ ਦੱਸਦੇ ਹਨ। ਦੂਸਰੇ ਸ਼ਬਦਾਂ ਵਿੱਚ ਜੇ ਕਹਿਣਾ ਹੋਵੇ, ਸ਼ਬਦਾਂ ਦੇ ਆਪਸੀ ਜੋੜ ਮੇਲ ਜਿਹੜੇ ਨੇ, ਇਹ ਬਹੁ ਅਰਥੀ ਸ਼ਬਦਾਂ ਦੀ ਤਾਕਤ ਰੱਖਦੇ ਹਨ। ਕਾਵਿ ਧਾਰਾ ਦੀ ਵਾਕ ਬਣਤਰ ਦੇ ਵਿੱਚ ਬਹੁਤ ਕੁਝ ਲੁਕਿਆ ਛੁਪਿਆ ਹੁੰਦਾ, ਜਿਸ ਨੂੰ ਲੱਭਣਾ ਪੈਂਦਾ ਹੈ। ਵਾਰਤਕ ਵਿੱਚ ਲਿਖਿਆ ਹੋਇਆ ਬਿਲਕੁਲ ਇਸ ਤਰ੍ਹਾਂ ਹੁੰਦਾ ਜਿਵੇਂ ਕਿਸੇ ਨੇ ਨਾਰੀਅਲ ਨੂੰ ਬਾਹਰ ਕੱਢ ਕੇ ਉਸ ਦੀ ਕੱਚੀ ਗਿਰੀ ਨੂੰ ਕੱਟ-ਕੱਟ ਕੇ ਤੇ ਉਸ ਦੇ ਜਿਹੜੇ ਵਿੱਚ ਜਿਹੜਾ ਰਸ ਹੈ ਉਸ ਨੂੰ ਵੱਖਰਾ ਕਰਕੇ ਸਾਡੇ ਸਾਹਮਣੇ ਪਰੋਸਿਆ ਹੋਵੇ। ਪਰ ਜਿਹੜੀ ਕਾਵਿ ਧਾਰਾ ਹੁੰਦੀ ਹੈ, ਇਹ ਬਿਲਕੁਲ ਇੱਕ ਉਸ ਖੋਪੇ ਦੀ ਗਿਰੀ ਵਾਂਗ ਹੁੰਦੀ, ਉਸ ਨਾਰੀਅਲ ਵਾਂਗ ਹੁੰਦੀ ਹੈ, ਜਿਸ ਦੇ ਬਾਹਰਲੇ ਪਾਸੇ ਵਾਲਾ ਖੋਖਲਾ ਜਿਹੜਾ ਖੋਲ ਹੈ ਉਹਨੂੰ ਤੋੜਨਾ ਪੈਂਦਾ, ਫਿਰ ਸਾਬਤੀ ਗਿਰੀ ਬਾਹਰ ਕੱਢਣੀ ਪੈਂਦੀ ਹੈ, ਫਿਰ ਉਸ ਦੇ ਵਿਚਲੇ ਪਾਣੀ ਨੂੰ ਬਚਾ ਕੇ ਪੀਣਾ ਹੁੰਦਾ ਤੇ ਉਸ ਦੀ ਗਿਰੀ ਦੀ ਸਹੀ ਵਰਤੋਂ ਕਰਨੀ ਹੁੰਦੀ। ਸਗਲੀ ਧਰਤੀ ਸਾਧ ਕੀ, ਮਤਲਬ ਕਿ ਇਹ ਜਿਹੜੀ ਧਰਤੀ ਬਣਾਈ ਹੈ, ਇਹ ਸਿੱਧ ਪੁਰਖ, ਸਿੱਧ ਮਨੁੱਖ, ਮਤਲਬ ਚੰਗੇ ਮਨੁੱਖਾਂ ਵਾਸਤੇ ਬਣਾਈ ਹੈ। ਤਸਕਰ ਬੈਸੇ ਗਾਹੇ, ਪਰ ਇਸ ਨੂੰ ਚੋਰਾਂ ਨੇ ਆਪਣੇ ਵੱਖਰੇ ਵੱਖਰੇ ਜ਼ੋਰ ਨਾਲ ਕਬਜ਼ੇ ਵਿੱਚ ਕੀਤਾ ਹੋਇਆ ਹੈ। ਅਧਿਆਤਮਿਕ ਵਿਆਖਿਆ ਦੇ ਪੱਖ ਦੇ ਉੱਤੋਂ ਧਰਤੀ ਸਰੀਰ ਨੂੰ ਕਿਹਾ ਹੈ ਤੇ ਜਿਹੜੇ ਚੋਰ ਨੇ ਉਹ ਪੰਜ ਨੇ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਸੋ ਅਸੀਂ ਗੱਲ Khalsa ਰਾਜ ਦੀ ਕਰ ਰਹੇ ਹਾਂ। ਖਾਲਸੇ ਨੂੰ ਬਖਸ਼ੀ ਹੋਈ ਜਿਹੜੀ ਧਰਤੀ ਹੈ Punjab ਦੀ, ਉਸ ਨੂੰ ਵੀ ਤਸਕਰਾਂ ਤੇ ਚੋਰਾਂ ਨੇ ਕਬਜ਼ੇ ਵਿੱਚ ਕੀਤਾ ਹੋਇਆ ਹੈ। ਚੋਰ ਤਸਕਰ ਉਸ ਦੀ ਲੁੱਟ ਖੋਹ ਕਰ ਰਹੇ ਹਨ, ਉਸ ਨੂੰ ਬਕਾਇਦਾ ਉਜਾੜ ਰਹੇ ਹਨ। ਜਿਵੇਂ ਪੰਜ ਵਿਕਾਰਾਂ ਨੂੰ ਸਾਧ ਕੇ ਇਹ ਜਿਹੜਾ ਸਰੀਰ ਰੂਪੀ ਆਪਣਾ ਮਨ ਹੈ, ਇਸ ਉੱਤੇ ਆਪਣਾ ਕਬਜ਼ਾ ਕਰਨਾ ਹੈ, ਇਸ ਮਨ ਦੇ ਕਿਲ੍ਹੇ ਵਿੱਚ ਅਸੀਂ ਆਪਣਾ ਰਾਜ ਸਥਾਪਿਤ ਕਰਨਾ, ਇਸੇ ਤਰੀਕੇ ਅਸੀਂ ਉਸ ਧਰਤੀ ਨੂੰ ਇਹਨਾਂ ਤਸਕਰਾਂ ਕੋਲੋਂ ਖੋਹ ਕੇ ਇਸ ਉੱਤੇ Khalsa ਰਾਜ ਸਥਾਪਿਤ ਕਰਨਾ ਹੈ। ਰਾਜ ਸਥਾਪਤੀ ਪਿੱਛੇ ਭਾਵਨਾ, ਇਰਾਦੇ ਅਤੇ ਸਾਡੇ ਜਿਹੜੇ ਨਿਰਮਲ ਮਕਸਦ ਹਨ, ਉਹਨਾਂ ਮਕਸਦਾਂ ਦੀ ਵਿਆਖਿਆ ਕਰਕੇ ਆਪਣੇ ਲੋਕਾਂ ਦੇ ਸਾਹਮਣੇ ਰੱਖਣਾ ਜ਼ਰੂਰੀ ਹੈ। Punjab ਦੁਸ਼ਮਣ ਸਰਕਾਰਾਂ ਨੇ ਬਹੁਤ ਸਾਰੇ ਲੋਕ, ਬਹੁਤ ਸਾਰੇ I T cell ਤੇ ਬਹੁਤ ਸਾਰੇ ਏਜੰਟ, ਏਜੰਸੀਆਂ ਪੂਰੇ ਸੰਸਾਰ ਦੇ ਵਿੱਚ ਖਿਲਾਰੇ ਹੋਏ ਹਨ ਤਾਂ ਕਿ ਉਹ ਸਾਨੂੰ ਸਾਡੇ ਵਿੱਚ ਕੋਈ ਨਾ ਕੋਈ ਦੁਬਿਧਾ ਖੜ੍ਹੀ ਕਰ ਸਕਣ, ਸਾਡੇ ਉੱਤੇ ਬੇਲੋੜੇ ਇਹੋ ਜਿਹੇ ਪ੍ਰਸ਼ਨ ਸਾਨੂੰ ਕਰਨ ਜਿਸ ਦਾ ਸਾਨੂੰ ਜਵਾਬ ਨਾ ਆਵੇ, ਜਦ ਕਿ ਸਾਡੇ ਕੋਲ ਹਰੇਕ ਗੱਲ ਦੇ ਇੱਕ ਗੱਲ ਦੇ ਦਸ ਦਸ ਜਵਾਬ ਹਾਜ਼ਰ ਹਨ। ਜੇ ਸਾਨੂੰ ਕੋਈ ਦੂਸਰੀ ਧਿਰ ਇਹ ਆਖਦੀ ਹੈ ਕਿ ਸਿੱਖ ਹਿੰਦੂ ਹਨ, ਹਿੰਦੂਆਂ ਦਾ ਹਿੱਸਾ ਹਨ, ਤਾਂ ਇਸ ਦਾ ਸਪਸ਼ਟ ਅਰਥ ਇਹ ਹੈ ਕਿ ਗਧਾ ਸ਼ੇਰ ਨੂੰ ਦੱਸ ਰਿਹਾ ਕਿ ਤੂੰ ਸ਼ੇਰ ਨਹੀਂ, ਤੂੰ ਵੀ ਗਧਾ ਹੈ। ਅਤੇ ਜਦ ਉਹ ਸ਼ੇਰ ਨੂੰ ਦੱਸ ਰਿਹਾ ਹੁੰਦਾ ਹੈ ਤਾਂ ਹੀਂਗ ਕੇ ਦੱਸ ਰਿਹਾ ਹੁੰਦਾ ਹੈ, ਜਦ ਕਿ ਲੋੜ ਤਾਂ ਇਹ ਸੀ ਕਿ ਅਸੀਂ ਉਸ ਦੀ ਵਿਆਖਿਆ ਸੁਣਨ ਦੀ ਬਜਾਏ ਅਸੀਂ ਉਸ ਨੂੰ ਖੁਦ ਆਪਣੀ ਵਿਆਖਿਆ ਦੱਸਦੇ ਕਿ ਮੈਂ ਕੌਣ ਹਾਂ। ਹਾਲਾਂਕਿ ਆਪਣੀ ਵਿਆਖਿਆ ਦੱਸਣ ਦੀ ਸ਼ੇਰ ਨੂੰ ਲੋੜ ਨਹੀਂ। ਸ਼ੇਰ ਦੇ ਆਪਣੇ ਕੰਮ, ਸ਼ੇਰ ਦੀ ਆਪਣੀ ਦਿੱਖ, ਸ਼ੇਰ ਦਾ ਆਪਣਾ ਪਹਿਰਾਵਾ, ਸ਼ੇਰ ਦਾ ਆਪਣਾ ਰੰਗ, ਸ਼ੇਰ ਦਾ ਤੁਰਨ ਅਤੇ ਖਾਣ ਪੀਣ ਦਾ ਢੰਗ, ਸ਼ਿਕਾਰ ਖੇਡਣ ਦਾ ਢੰਗ ਆਪਣੇ ਆਪ ਹੀ ਆਪਣੀ ਵਿਆਖਿਆ ਨੂੰ ਸੰਸਾਰ ਦੇ ਸਾਹਮਣੇ ਰੱਖਦਾ ਕਿ ਮੈਂ ਕੌਣ ਹਾਂ ਅਤੇ ਸੰਸਾਰ ਫਿਰ ਮੰਨਦਾ ਕਿ ਇਹ ਸ਼ੇਰ ਹੈ। ਸਿੱਖਾਂ ਦੀ ਭਾਰਤ ਤੋਂ ਬਾਹਰ ਸਮੁੱਚੇ ਯੂਰਪ, ਸਮੁੱਚੇ ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਾਲੇ ਪਾਸਿਆਂ ਅਤੇ ਹੋਰ ਵੀ ਬਾਕੀ ਸੰਸਾਰ ਦੇ ਬਹੁਤਾਤ ਹਿੱਸਿਆਂ ਦੇ ਵਿੱਚ ਪਹਿਚਾਣ ਦਾ ਪ੍ਰਚਾਰ ਆਪਣੇ ਆਪ ਕੁਦਰਤੀ ਹੋਇਆ ਹੈ। ਸੰਸਾਰ ਦੇ ਸਿਆਣੇ ਲੋਕ ਸਮਝ ਚੁੱਕੇ ਹਨ ਕਿ ਅਠਾਰਾਂ ਸੌ ਉਣੰਜਾ ਤੋਂ ਪਹਿਲਾਂ ਦੱਖਣੀ ਏਸ਼ੀਆ ਦੇ ਵੱਡ ਆਕਾਰੀ ਉੱਚੇ ਕਿਲ੍ਹਿਆਂ ਦੀਆਂ ਸੰਧੀਆਂ ਚੀਨ ਦੇ ਨਾਲ ਹੋਈਆਂ, ਬਰਤਾਨੀਆ ਦੇ ਨਾਲ ਹੋਈਆਂ, ਜਿਨ੍ਹਾਂ ਕਿਲ੍ਹਿਆਂ ਦਾ ਮਾਲਕ, ਜਿਨ੍ਹਾਂ ਕਿਲ੍ਹਿਆਂ ਦੀ ਦੇਖ ਰੇਖ Khalsa ਪੰਥ ਕਰਦਾ ਸੀ, ਜਿਸ ਦੇ ਪਾਤਸ਼ਾਹੀ ਦਾਅਵੇ ਦਾ ਹੱਕ ਹਕੂਕ ਲੈਜੀਟੀਮੇਸੀ ਅੱਜ ਵੀ ਕਾਗਜ਼ਾਂ ਦੇ ਵਿੱਚ ਮੌਜੂਦ ਹੈ। ਸਿੱਖ ਕੌਮ ਸੰਸਾਰ ਦੇ ਨਵੇਂ ਵਰਲਡ ਆਰਡਰ ਦਾ ਇੱਕ ਅਹਿਮ ਹਿੱਸਾ ਬਣ ਚੁੱਕੀ ਹੈ, ਇੱਕ ਅਹਿਮ ਅਤੇ ਖਾਸ ਜ਼ਰੂਰਤ ਬਣ ਚੁੱਕੀ ਹੈ। ਸਿੱਖ ਰਾਜ ਬਗੈਰ ਜਿੱਥੇ ਸਿੱਖਾਂ ਦਾ ਕੋਈ ਭਵਿੱਖ ਨਹੀਂ, ਉੱਥੇ ਪੂਰੇ ਏਸ਼ੀਆ ਦਾ ਕੋਈ ਭਵਿੱਖ ਨਹੀਂ, ਸਮੁੱਚੇ ਸੰਸਾਰ ਦੀ ਹੋਂਦ ਲਈ ਖਤਰਾ ਹੈ। ਇਸ ਖਤਰੇ ਨੂੰ ਟਾਲਣ ਲਈ ਸਮੁੱਚੇ ਵਿਸ਼ਵ, ਸਮੁੱਚੇ ਸੰਸਾਰ ਦੀ ਬਿਹਤਰੀ ਅਤੇ ਲੰਬੀ ਉਮਰ ਵਾਸਤੇ Khalsa ਰਾਜ ਆਪਣਾ ਅਹਿਮ ਯੋਗਦਾਨ ਪਾਵੇਗਾ। ਤਸਕਰਾਂ, ਚੋਰਾਂ, ਲੁਟੇਰਿਆਂ ਦੇ ਹੱਥਾਂ ਦੇ ਵਿੱਚ ਹੱਥਕੜੀਆਂ, ਮਿਹਨਤਕਸ਼ ਕਿਰਤੀਆਂ ਦੇ ਵਿੱਚ ਹੱਥਾਂ ਦੇ ਵਿੱਚ ਜੋ ਅੱਜ ਬੇਰੁਜ਼ਗਾਰ ਤੁਰੇ ਫਿਰਦੇ ਹਨ, ਉਹਨਾਂ ਦੇ ਹੱਥਾਂ ਦੇ ਵਿੱਚ ਰੁਜ਼ਗਾਰ ਦੇ ਔਜ਼ਾਰ ਅਤੇ ਟੂਲ ਦੇ ਕੇ ਇਸ ਧਰਤੀ ਦੇ ਉੱਤੇ ਖੁਸ਼ਹਾਲੀ ਦਾ ਨਵਾਂ ਰੂਪ ਨੂੰ ਉਜਾਗਰ ਕਰੇਗਾ। ਜਿਹੜੇ ਲੋਕ ਸਾਨੂੰ ਟਿੱਪਣੀਆਂ ਦੇ ਵਿੱਚ ਇਹ ਸੁਨੇਹਾ ਦਿੰਦੇ ਹਨ ਕਿ ਸੁਪਨੇ ਲੈਣ ਵਿੱਚ ਕੀ ਹਰਜ ਹੈ, ਲਈ ਜਾਓ, ਉਹ ਗੱਲ ਕੰਨ ਖੋਲ੍ਹ ਕੇ ਧਿਆਨ ਨਾਲ ਸੁਣਨ। ਦਿੱਲੀ ਦੀਆਂ ਨੀਹਾਂ ਵਿੱਚ ਉੱਨੀ ਸੌ ਚੁਰਾਸੀ ਵਿੱਚ ਤੀਹ ਹਜ਼ਾਰ ਸਿੱਖਾਂ ਦਾ ਜਿਹੜਾ ਖੂਨ ਪਾਇਆ ਹੈ, ਬਾਕੀ ਦੇ ਭਾਰਤ ਵਿੱਚ ਹਜ਼ਾਰਾਂ ਸਿੱਖਾਂ ਦੀ ਕਤਲਾਮ ਨੇ ਜੋ ਖੂਨ ਡੋਲ੍ਹਿਆ ਹੈ, Punjab ਦੀ ਧਰਤੀ ਦੇ ਉੱਤੇ ਲੱਖਾਂ ਸਿੱਖਾਂ ਦਾ ਖੂਨ ਡੋਲ੍ਹਿਆ ਹੈ, ਕੀ ਇਹ ਅਸੀਂ ਸੁਪਨਾ ਲੈ ਰਹੇ ਹਾਂ? ਕੀ ਖੂਨ ਡੋਲ੍ਹਣਾ ਸੁਪਨਾ ਲੈਣਾ ਹੁੰਦਾ ਹੈ? ਜਿੰਦੇ ਸੁੱਖੇ ਵਰਗੇ ਫਾਂਸੀਆਂ ਤੇ ਝੂਲ ਗਏ, ਕੀ ਸੁਪਨਾ ਲੈਣ ਵਾਸਤੇ ਫਾਂਸੀ ਤੇ ਝੂਲਣਾ ਪੈਂਦਾ ਹੈ? ਫਾਂਸੀਆਂ ਤੇ ਝੂਲਣ ਤੋਂ ਪਹਿਲਾਂ Khalistan ਜਿੰਦਾਬਾਦ ਦੇ ਨਾਅਰੇ ਅਤੇ ਰਾਜ ਕਰੇਗਾ Khalsa ਦੇ ਜੈਕਾਰਿਆਂ ਨਾਲ ਜੇਲ੍ਹਾਂ ਗੂੰਜ ਉੱਠੀਆਂ, ਕੀ ਇਹ ਸੁਪਨਾ ਲੈ ਰਹੇ ਹਾਂ? ਦੁਨੀਆ ਭਰ ਵਿੱਚ ਝੂਲਦੇ ਨਿਸ਼ਾਨ ਸਾਹਿਬ ਤੇ Khalistan ਦੇ ਝੰਡੇ, ਰੈਫਰੈਂਡਮ ਜੋ ਚੱਲ ਰਿਹਾ ਹੈ, ਕੀ ਇਹ ਸੁਪਨਾ ਚੱਲ ਰਿਹਾ ਹੈ? ਜੇ ਇਹ ਸੁਪਨਾ ਹੀ ਚੱਲ ਰਿਹਾ ਹੈ ਤਾਂ ਫਿਰ ਭਾਰਤ ਸਰਕਾਰ ਇਸ ਸੁਪਨੇ ਤੋਂ ਡਰ ਕਿਉਂ ਰਹੀ ਹੈ? ਤੇ ਤੁਸੀਂ ਟਿੱਪਣੀਆਂ ਕਰਨ ਵਾਲੇ ਤੁਸੀਂ ਕਿਉਂ ਡਰ ਰਹੇ ਹੋ? ਮੇਰਾ ਖਿਆਲ ਹੈ ਕਿ ਤੁਹਾਡੇ ਦਿਮਾਗ ਵਿੱਚ ਇਹ ਮੇਰੀ ਗੱਲ ਚੰਗੀ ਤਰ੍ਹਾਂ ਸਮਝ ਆ ਹੀ ਗਈ ਹੋਣੀ ਹੈ। ਅਤੇ ਇਹ ਵੀ ਮੈਂ ਯਾਦਹਾਨੀ ਕਰਵਾ ਦੇਵਾਂ ਕਿ ਤੁਸੀਂ ਤਾਂ ਸੁਪਨਾ ਲੈਣ ਜੋਗੇ ਵੀ ਨਹੀਂ। ਲਓ ਸੁਣੋ ਸਾਡਾ ਸੁਪਨਾ ਕਿਸ ਤਰ੍ਹਾਂ ਦਾ ਹੈ। ਮੈਂ ਆਪਣੇ ਸੁਪਨੇ ਦਾ, ਇਸ Khalsa ਰਾਜ ਦੇ ਸੁਪਨੇ ਦਾ ਅਗਲਾ ਵਿਸਥਾਰ ਆਪ ਜੀ ਦੇ ਸਾਹਮਣੇ ਭਾਗ ਛੇ ਵਿੱਚ ਦੱਸਣ ਲੱਗਾ ਹਾਂ। Khalsa ਰਾਜ ਦੇ ਵਿੱਚ ਟ੍ਰੈਫਿਕ, ਆਵਾਜਾਈ ਅਤੇ ਡਰਾਈਵਿੰਗ ਲਾਇਸੈਂਸਿੰਗ ਦੇ ਨਾਲ ਸੰਬੰਧਿਤ ਸਾਡਾ ਪ੍ਰਬੰਧ ਕੀ ਹੋਵੇਗਾ? ਹਰੇਕ ਡਰਾਈਵਰ ਨੂੰ ਆਪਣੀ ਗੱਡੀ, ਆਪਣੇ ਵਹੀਕਲ ਦੀ ਸੀਟ ਉੱਤੇ ਬਹਿਣ ਤੋਂ ਪਹਿਲਾਂ ਉਸ ਦੇ ਕੋਲ ਲਾਇਸੈਂਸ ਹੋਣਾ ਜ਼ਰੂਰੀ ਹੈ। ਉਸ ਦੀ ਉਮਰ ਘੱਟ ਤੋਂ ਘੱਟ ਸਤਾਰਾਂ ਸਾਲ ਹੋਣੀ ਜ਼ਰੂਰੀ ਹੈ। ਹੁਣ ਆਪਾਂ ਇੱਥੇ ਇਹ ਦੱਸਾਂਗੇ ਕਿ ਲਾਇਸੈਂਸ ਲੈਣ ਦੀ, ਹਾਸਲ ਕਰਨ ਦੀ ਪ੍ਰਕਿਰਿਆ ਕੀ ਹੋਵੇਗੀ। ਡਰਾਈਵਿੰਗ ਲਾਇਸੈਂਸ ਹਾਸਲ ਕਰਨ ਵਾਸਤੇ ਤਿੰਨ ਪ੍ਰਕਾਰ ਦੀ ਸਿੱਖਿਆ ਲੈਣੀ ਪਵੇਗੀ। ਨੰਬਰ ਇੱਕ, ਸੜਕਾਂ ਉੱਤੇ ਲੱਗੇ ਸਾਈਨ ਇਸ਼ਾਰਿਆਂ ਦਾ ਕੀ ਅਰਥ ਹੈ, ਕੀ ਮਤਲਬ ਹੈ। ਸਾਈਨ ਵੱਖਰੇ ਵੱਖਰੇ ਰੰਗਾਂ ਦੇ ਹੋਣਗੇ, ਹਰੇਕ ਰੰਗ ਵਿੱਚ ਲਿਖੇ ਹੋਏ ਦਾ ਅਰਥ ਹੋਰ ਹੋਵੇਗਾ, ਉਸ ਬਾਰੇ ਦੱਸਿਆ ਜਾਵੇਗਾ ਕਿ ਇਹਨਾਂ ਦੇ ਅਰਥ ਕੀ ਹਨ। ਨੰਬਰ ਦੋ, ਗੱਡੀ ਜਾਂ ਆਪਣਾ ਕੋਈ ਵੀ ਵਹੀਕਲ ਚਲਾਉਂਦੇ ਸਮੇਂ ਡਰਾਈਵਰ ਦੀ ਗੱਡੀ ਦੇ ਸਾਹਮਣੇ ਸੜਕ ਵਿਚਲੀ ਸਥਿਤੀ ਕੀ ਹੈ, ਮੌਸਮ ਕਿਸ ਤਰ੍ਹਾਂ ਦਾ ਹੈ, ਆਵਾਜਾਈ ਦੀ ਭੀੜ ਕਿੰਨੀ ਹੈ, ਪੈਦਲ ਲੋਕ ਕਿਨਾਰਿਆਂ 'ਤੇ ਕਿੰਨੇ ਚੱਲ ਰਹੇ ਹਨ, ਸਾਈਕਲ ਸਵਾਰ ਕਿੰਨੇ ਹਨ, ਪੈਦਲ ਚੱਲਣ ਵਾਲਿਆਂ ਵਿੱਚ ਨੌਜਵਾਨ ਕਿੰਨੇ ਹਨ, ਬਜ਼ੁਰਗ ਕਿੰਨੇ ਹਨ, ਸਾਡੀ ਗੱਡੀ ਜਾਂ ਸਾਡਾ ਵਹੀਕਲ ਜਿਸ ਸੜਕੀ ਖੇਤਰ ਦੇ ਵਿੱਚੋਂ ਦੀ ਲੰਘ ਰਿਹਾ, ਉਸ ਦੇ ਆਲੇ ਦੁਆਲੇ ਇਮਾਰਤਾਂ, ਜੰਕਸ਼ਨ, ਚੌਂਕ, ਮੋੜ ਕਿਸ ਤਰ੍ਹਾਂ ਦੇ ਹਨ, ਸਰਕਾਰੀ ਰਫ਼ਤਾਰ, ਸਪੀਡ ਕਿੰਨੀ ਹੈ, ਆਵਾਜਾਈ ਬੱਤੀਆਂ, ਟਰੈਫਿਕ ਲਾਈਟਾਂ, ਲੋਕਾਂ ਦੇ ਲੰਘਣ ਵਾਲੀਆਂ ਬੱਤੀਆਂ, ਸਾਈਨ, ਇਸ ਸਾਰੇ ਕੁਝ ਨੂੰ ਕਿਹਾ ਜਾਂਦਾ ਹੈ ਰੋਡ ਸੈਂਸ, ਜਿਸ ਨੂੰ ਅਸੀਂ Punjabi ਵਿੱਚ ਕਹਾਂਗੇ ਸੜਕੀ ਸਮਝਦਾਰੀ ਜਾਂ ਆਵਾਜਾਈ ਸਮਝਦਾਰੀ। ਇਸ ਸਮਝਦਾਰੀ ਦੇ ਵਿੱਚ ਤੁਸੀਂ ਆਪਣੀ ਗੱਡੀ ਦੀ ਰਫ਼ਤਾਰ ਅਤੇ ਸਾਰਾ ਕੁਝ ਖੱਬੇ ਸੱਜੇ ਜੋ ਦੇਖ ਕੇ ਚਲਾਉਣਾ ਹੈ, ਉਸ ਨੂੰ ਕਹਿੰਦੇ ਹਨ ਗੱਡੀ ਚਲਾਉਣ ਦੀ ਯੋਜਨਾ, ਵਿਉਂਤਬੰਦੀ, ਸੜਕੀ ਹਾਲਾਤ ਦੇਖ ਕੇ ਫੈਸਲਾ ਲੈਣਾ, ਗੱਡੀ ਦੀ ਰਫ਼ਤਾਰ, ਬ੍ਰੇਕ, ਇਸ਼ਾਰੇ ਵਗੈਰਾ। ਗੱਡੀ ਨੂੰ ਰੋਕਣ ਲਈ ਉਸ ਦੀ ਸਪੀਡ ਨੂੰ ਕਾਬੂ ਵਿੱਚ ਕਰਨਾ, ਬ੍ਰੇਕ ਲਾਉਣ ਦੀ ਤਿਆਰੀ ਰੱਖਣੀ ਜਾਂ ਐਮਰਜੈਂਸੀ ਬ੍ਰੇਕ ਲਾਉਣ ਲਈ ਤੁਰੰਤ ਫੈਸਲਾ ਲੈਣਾ। ਗੱਡੀ ਚਲਾਉਂਦਿਆਂ ਅਚਾਨਕ ਮੂਹਰੇ ਕੋਈ ਕੁੱਤਾ, ਬਿੱਲਾ, ਕੋਈ ਪੰਛੀ, ਕੋਈ ਜਾਨਵਰ ਕੋਈ ਵੀ ਆ ਸਕਦਾ ਹੈ, ਕੋਈ ਪਸ਼ੂ ਆ ਸਕਦਾ ਹੈ, ਜਿਸ ਨਾਲ ਦੁਰਘਟਨਾ ਵਿੱਚ ਮਨੁੱਖੀ ਜਾਨਾਂ ਅਜਾਈਂ ਜਾ ਸਕਦੀਆਂ ਹਨ। ਇਸ ਦੀ ਰੋਕਥਾਮ ਲਈ ਇਹ ਰੋਡ ਸੈਂਸ ਦਾ ਚੈਪਟਰ ਪੜ੍ਹਾਇਆ ਜਾਵੇਗਾ। ਨੰਬਰ ਤਿੰਨ, ਗੱਡੀ ਵਿੱਚ ਬੈਠ ਕੇ ਗੱਡੀ ਨੂੰ ਸਟਾਰਟ ਕਰਨਾ ਤੇ ਸਟਾਰਟ ਕਰਨ ਤੋਂ ਪਹਿਲਾਂ ਸੀਟ ਬੈਲਟ ਲਾਉਣੀ, ਆਪਣੇ ਸਾਈਡਾਂ ਵਾਲੇ ਤੇ ਮਿਡਲ ਵਾਲਾ ਸ਼ੀਸ਼ਾ ਸੈੱਟ ਕਰਨਾ, ਤੁਰਨ ਤੋਂ ਪਹਿਲਾਂ ਇੰਡੀਕੇਟਰ ਇਸ਼ਾਰੇ ਦੀਆਂ ਬੱਤੀਆਂ ਲਾਉਣੀਆਂ। ਕਹਿਣ ਤੋਂ ਭਾਵ ਕਿ ਗੱਡੀ ਚਲਾਉਣ ਅਤੇ ਗੱਡੀ ਨੂੰ ਸੰਭਾਲਣ ਦੀ ਸਿੱਖਿਆ। ਜੇ ਗੱਡੀ ਨੂੰ ਕਿਸੇ ਐਮਰਜੈਂਸੀ ਸੰਕਟਕਾਲ ਹਾਲਾਤ ਵਿੱਚ ਸੜਕ ਦੇ ਕਿਨਾਰੇ ਰੋਕਣਾ ਪੈ ਗਿਆ ਤਾਂ ਉਸ ਦੀਆਂ ਹੈਜ਼ਰਡ ਵਾਰਨਿੰਗ, ਉਹ ਜਿਹੜੀਆਂ ਚਾਰੇ ਬੱਤੀਆਂ ਜਗਦੀਆਂ ਬੁਝਦੀਆਂ, ਉਹ ਲਾਉਣੀਆਂ। ਗੱਡੀ ਦੇ ਵਿੱਚ ਤੇਲ ਕਿੰਨਾ ਹੈ, ਗੱਡੀ ਦੇ ਵਿੱਚ ਪਾਣੀ ਕਿੰਨਾ ਹੈ, ਸ਼ੀਸ਼ੇ ਸਾਫ਼ ਕਰਨ ਵਾਲੇ ਵਾਈਪਰਾਂ ਦਾ ਪਾਣੀ, ਇਹ ਸਾਰਾ ਕੁਛ ਚੈੱਕ ਕਰਕੇ ਤੁਰਨਾ, ਗੇਅਰ ਕਦੋਂ ਬਦਲਣਾ ਹੈ, ਕਿੰਨੀ ਸਪੀਡ 'ਤੇ ਕਿਹੜਾ ਗੇਅਰ ਲਾਉਣਾ ਵਗੈਰਾ ਵਗੈਰਾ। ਕਹਿਣ ਦਾ ਭਾਵ ਕਿ ਅਭਿਆਸੀ ਪ੍ਰੈਕਟੀਕਲੀ ਡਰਾਈਵਿੰਗ ਸਿਖਾਉਣੀ। ਇਹ ਟੋਟਲ ਲਾਇਸੈਂਸ ਲੈਣ ਵਾਸਤੇ ਇਹ ਤਿੰਨ ਪ੍ਰਕਾਰ ਦੇ ਇੱਕੋ ਸਮੇਂ ਕੋਰਸ ਕਰਨੇ ਪੈਣਗੇ, ਦੋ ਬਹਿ ਕੇ ਟੈਸਟ ਹੋਣਗੇ ਜਿਸ ਵਾਸਤੇ ਕਿਤਾਬ ਪੜ੍ਹਨੀ ਪਵੇਗੀ ਅਤੇ ਆਖਰੀ ਟੈਸਟ ਹੋਵੇਗਾ ਡਰਾਈਵਿੰਗ ਦਾ। ਜੇ ਦੋਨੋਂ ਟੈਸਟ ਪਾਸ ਹੋਣਗੇ ਤਾਂ ਲਾਇਸੈਂਸ ਸਾਡੇ ਹੱਥ ਵਿੱਚ ਆਵੇਗਾ, ਨਹੀਂ ਤਾਂ ਨਹੀਂ ਆਵੇਗਾ। ਕੋਈ ਵੀ ਡਰਾਈਵਰ ਗੱਡੀ ਤਾਂ ਹੀ ਚਲਾ ਸਕੇਗਾ ਜੇ ਉਸ ਕੋਲ ਗੱਡੀ ਦਾ ਬੀਮਾ, ਇੰਸ਼ੋਰੈਂਸ ਹੋਵੇਗੀ। ਦੋ ਜਾਂ ਤਿੰਨ ਸਾਲ ਪੁਰਾਣੀ ਗੱਡੀ ਜੋ ਕਿ ਬਿਲਕੁਲ ਨਵਿਆਂ ਵਰਗੀ ਹੁੰਦੀ ਹੈ, ਉਸ ਤੋਂ ਬਾਅਦ ਗੱਡੀ ਨੂੰ ਹਰੇਕ ਸਾਲ ਸਰਕਾਰੀ ਲਾਇਸੈਂਸ ਸ਼ੁਦਾ ਗੈਰੇਜ ਦੇ ਵਿੱਚ ਲਿਜਾ ਕੇ ਉਸ ਨੂੰ ਮੁਕੰਮਲ ਚੈੱਕਅਪ ਕਰਾਉਣਾ ਹੋਵੇਗਾ ਵੀ ਗੱਡੀ ਦੇ ਵਿੱਚ ਕੋਈ ਬੁਨਿਆਦੀ ਨੁਕਸ ਤਾਂ ਨਹੀਂ, ਇਸ ਦੀ ਚੈਸੀ ਵਿੱਚ ਕੋਈ ਨੁਕਸ ਤਾਂ ਨਹੀਂ, ਇਸ ਦੇ ਟਾਇਰ ਜ਼ਿਆਦਾ ਘਸੇ ਹੋਏ ਤਾਂ ਨਹੀਂ, ਕੀ ਇਸ ਦੇ ਵਾਈਪਰ ਸਾਫ਼ ਕਰਨ ਵਾਲੇ ਸ਼ੀਸ਼ੇ ਨੂੰ ਕੰਮ ਕਰਦੇ ਕਿ ਨਹੀਂ, ਕੀ ਇਸ ਦੀਆਂ ਸਾਰੀਆਂ ਲਾਈਟਾਂ ਠੀਕ ਹਨ, ਇਸ ਦੀਆਂ ਬ੍ਰੇਕ ਡਿਸਕ ਜਿਹੜੀਆਂ ਉਹ ਘਸੀਆਂ ਹੋਈਆਂ ਤਾਂ ਨਹੀਂ, ਬ੍ਰੇਕਾਂ ਸਹੀ ਹਨ। ਇਹਨਾਂ ਕੁਝ ਬੁਨਿਆਦੀ ਚੀਜ਼ਾਂ ਨੂੰ ਮੁਕੰਮਲ ਓਵਰਆਲ ਟੈਸਟ ਕਰਾ ਕੇ ਫਿਰ ਉਸ ਦਾ ਸਾਨੂੰ ਗੈਰੇਜ ਵਾਲੇ ਕੋਲੋਂ ਇੱਕ ਸਾਲ ਵਾਸਤੇ ਸਰਟੀਫਿਕੇਟ ਮਿਲੇਗਾ ਜੋ ਤਿੰਨ ਸੌ ਪੈਂਹਠ ਦਿਨ ਵਾਸਤੇ ਜਾਰੀ ਕੀਤਾ ਹੋਵੇਗਾ। ਉਸ ਸਮੇਂ ਤੋਂ ਬਾਅਦ ਉਸ ਦੀ ਡੇਟ ਖਤਮ ਹੋਣ ਤੋਂ ਬਾਅਦ ਦੁਬਾਰਾ ਫਿਰ ਉਹੀ ਚੈੱਕਅਪ ਕਰਵਾਉਣੀ ਪਵੇਗੀ। ਜੇ ਕੋਈ ਵਿਅਕਤੀ ਬਿਨਾਂ ਲਾਇਸੈਂਸ ਤੋਂ, ਬਿਨਾਂ ਇੰਸ਼ੋਰੈਂਸ ਤੋਂ ਗੱਡੀ ਚਲਾਉਂਦਾ ਫੜਿਆ ਗਿਆ ਜਾਂ ਨਸ਼ੇ ਦੀ ਹਾਲਤ ਵਿੱਚ ਗੱਡੀ ਚਲਾਉਂਦਾ ਫੜਿਆ ਗਿਆ, ਤਾਂ ਉਸ ਉੱਤੇ ਵਹੀਕਲ ਏਜੰਸੀ ਦੇ ਨਿਯਮਾਂ ਤਹਿਤ ਪੁਲਿਸ ਵੱਲੋਂ ਕੇਸ ਦਰਜ ਕਰਕੇ ਅਦਾਲਤ ਦਾ ਸਾਹਮਣਾ ਕਰਨਾ ਪਵੇਗਾ, ਜੁਰਮਾਨੇ ਦਾ ਸਾਹਮਣਾ ਕਰਨਾ ਪਵੇਗਾ, ਜੇਲ੍ਹ ਦਾ ਸਾਹਮਣਾ ਕਰਨਾ ਪਵੇਗਾ। Khalsa ਰਾਜ ਵਿੱਚ ਸੜਕਾਂ ਦੀ ਬਣਤਰ, ਸੜਕਾਂ ਉੱਤੇ ਲੱਗੇ ਸਾਈਨ ਬੋਰਡ ਬਿਲਕੁਲ ਵਿਲੱਖਣ, ਸੌਖੀ ਸਮਝ ਵਾਲੇ ਅਤੇ ਸੁੰਦਰ ਡਿਜ਼ਾਈਨਾਂ ਦੇ ਵਿੱਚ ਲੱਗਣਗੇ। ਸਾਈਨਾਂ ਉੱਤੇ Punjabi ਅਤੇ ਅੰਗਰੇਜ਼ੀ ਦੋਨਾਂ ਭਾਸ਼ਾਵਾਂ ਵਿੱਚ ਲਿਖਿਆ ਜਾਵੇਗਾ। ਬਾਜ਼ਾਰਾਂ ਦੇ ਵਿੱਚ ਗੱਡੀਆਂ ਲਿਜਾਣੀਆਂ ਮਨ੍ਹਾ ਹੋਣਗੀਆਂ। ਮਾਰਕੀਟ ਅਤੇ ਸਟੋਰਾਂ ਦੇ ਬਾਹਰ ਪਾਰਕਿੰਗ ਦਾ ਉਚੇਚਾ ਵਿਸ਼ੇਸ਼ ਪ੍ਰਬੰਧ ਹੋਵੇਗਾ। ਪਾਰਕਾਂ ਇਸ ਤਰ੍ਹਾਂ ਦੀਆਂ ਹੋਣਗੀਆਂ ਜਿਨ੍ਹਾਂ ਵਿੱਚੋਂ ਚੋਰੀ ਦਾ ਕੋਈ ਖਤਰਾ ਨਹੀਂ ਹੋਵੇਗਾ। ਸਾਈਨ ਬੋਰਡਾਂ ਦੇ ਉੱਤੇ ਅੰਗਰੇਜ਼ੀ ਨਾਲ ਇਸ ਲਈ ਲਿਖੀ ਜਾਵੇਗੀ ਤਾਂ ਕਿ ਸੰਸਾਰ ਵਿੱਚੋਂ ਆਉਣ ਵਾਲੇ ਸੈਲਾਨੀਆਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ, ਜਿਸ ਤਰ੍ਹਾਂ ਕਿ ਚੀਨ ਵਰਗੇ ਮੁਲਕਾਂ ਦੇ ਵਿੱਚ ਆਉਂਦੀ ਹੈ। ਟ੍ਰੈਫਿਕ ਪੁਲਿਸ ਦੀ ਵਰਦੀ ਦਾ ਰੰਗ ਹੋਰ ਹੋਵੇਗਾ, ਦੂਸਰੀ ਪੁਲਿਸ ਦੀ ਵਰਦੀ ਦਾ ਰੰਗ ਹੋਰ ਹੋਵੇਗਾ। Punjab ਦੇ ਸਾਰੇ ਸ਼ਹਿਰਾਂ ਦਾ ਨਵੀਨੀਕਰਨ ਹੋਵੇਗਾ। ਪੁਰਾਣੇ ਸ਼ਹਿਰਾਂ ਦੇ ਨਾਲ ਹੀ ਨਵਾਂ ਸ਼ਹਿਰ ਸਥਾਪਿਤ ਕੀਤਾ ਜਾਵੇਗਾ। ਨਵੇਂ ਅਤੇ ਪੁਰਾਣੇ ਸ਼ਹਿਰ ਦੇ ਦਰਮਿਆਨ ਜੋ ਬਾਰਡਰ ਜਾਂ ਜਿਹੜੀ ਸੜਕ ਹੋਵੇਗੀ, ਉਸ ਦੇ ਵਿੱਚ ਘੱਟੋ ਘੱਟ ਪੰਜਾਹ ਫੁੱਟ ਚੌੜੀ ਸੜਕ ਜਾਂ ਇਸ ਤੋਂ ਵੀ ਵੱਡੀ ਸੜਕ ਬਣਾਈ ਜਾਵੇਗੀ। ਸ਼ਹਿਰਾਂ ਦੇ ਆਲੇ ਦੁਆਲੇ ਇੱਕ ਰਿੰਗ ਰੋਡ ਹੋਵੇਗੀ, ਜਿਸ ਨੂੰ ਅਸੀਂ Punjabi 'ਚ ਕਹਾਂਗੇ ਫਿਰਨੀ ਸੜਕ, ਜੋ ਪੂਰੇ ਸ਼ਹਿਰ ਦੇ ਆਲੇ ਦੁਆਲੇ ਚੱਕਰ ਕੱਢੇਗੀ। ਉਹਦੇ ਵਿੱਚੋਂ ਹੀ ਹਰ ਇਲਾਕੇ ਨੂੰ ਜੋੜਿਆ ਜਾਵੇਗਾ ਅਤੇ ਉਸ ਤੋਂ ਅਗਾਂਹ ਵੱਡੇ ਜਿਹੜੇ ਹਾਈਵੇ ਹੋਣੇ ਹਨ, ਉਹਨਾਂ ਹਾਈਵੇ ਦੇ ਉੱਤੇ ਕੋਈ ਵੀ ਟਰੈਕਟਰ ਨਹੀਂ ਚੜ੍ਹ ਸਕੇਗਾ, ਕੋਈ ਵੀ ਸਾਈਕਲ ਨਹੀਂ ਚੜ੍ਹ ਸਕੇਗਾ, ਕੋਈ ਵੀ ਪੈਦਲ ਤੁਰਨ ਵਾਲਾ ਨਹੀਂ ਚੜ੍ਹ ਸਕੇਗਾ। ਜਿਸ ਤਰੀਕੇ ਅੱਜ ਕੱਲ੍ਹ ਗੰਨਿਆਂ ਨਾਲ ਭਰੇ ਟਰੱਕ ਜਾਂ ਤੂੜੀ ਨਾਲ ਲੱਦੇ ਹੋਏ ਗੋਲ ਮੋਲ ਫੁੱਟਬਾਲ ਜਿਹੇ ਬਣੇ ਹੋਏ ਟਰੱਕ, ਇਸ ਤਰ੍ਹਾਂ ਦੇ ਬਿਲਕੁਲ ਨਹੀਂ ਹੋਣਗੇ।
ਹਰੇਕ ਟਰੱਕ ਉੱਤੇ, ਹਰੇਕ ਵਹੀਕਲ ਉੱਤੇ ਕਿੰਨਾ ਲੋਡ ਪਾਇਆ ਜਾ ਸਕਦਾ, ਉਸ ਲਈ ਬਕਾਇਦਾ ਕਾਨੂੰਨ ਬਣੇਗਾ। ਉਸ ਦੇ ਬਾਡੀ ਤੋਂ ਬਾਹਰ ਕੋਈ ਵੀ ਲੱਦੀ ਹੋਈ ਚੀਜ਼ ਬਾਹਰ ਨਹੀਂ ਦਿਸਣੀ ਚਾਹੀਦੀ। ਅਗਰ ਬਾਹਰ ਦਿਸੀ ਤਾਂ ਜੁਰਮਾਨਾ ਠੋਕੇਗਾ, ਵਹੀਕਲ ਸੜਕ ਤੋਂ ਥੱਲੇ ਲਾ ਦਿੱਤਾ ਜਾਵੇਗਾ। ਵਹੀਕਲਾਂ ਦੀ ਉਮਰ ਵੀ ਤੈਅ ਕੀਤੀ ਜਾਵੇਗੀ ਕਿ ਕਿੰਨੇ ਸਾਲ ਤੋਂ ਜ਼ਿਆਦਾ ਪੁਰਾਣਾ ਵਹੀਕਲ ਹਾਈਵੇ ਉੱਤੇ ਨਹੀਂ ਚੜ੍ਹ ਸਕੇਗਾ, ਉਹ ਬੈਨ ਹੋਣਗੇ। ਕੋਈ ਵੀ ਵਹੀਕਲ ਧੂੰਆਂ ਛੱਡਦਾ ਨਜ਼ਰ ਨਹੀਂ ਆਵੇਗਾ। ਜੇ ਕਿਸੇ ਨੇ ਧੂੰਆਂ ਛੱਡਿਆ, ਉਸ ਉੱਤੇ ਵੀ ਕਾਰਵਾਈ ਲਈ ਕਾਨੂੰਨ ਬਣਨਗੇ। ਆਪਣੇ ਬਣਨ ਵਾਲੇ ਭਵਿੱਖੀ Khalsa ਰਾਜ ਦੇਸ਼ ਦੇ ਲੋਕਾਂ ਦੀ ਸੁਰੱਖਿਆ ਨਾਲ ਸੰਬੰਧਿਤ, ਆਵਾਜਾਈ ਦੇ ਸਾਧਨਾਂ ਨਾਲ ਸੰਬੰਧਿਤ ਅੱਜ ਕੁਝ ਉੱਪਰੀਆਂ ਉੱਪਰੀਆਂ ਉੱਪਰਲੀਆਂ ਉੱਪਰੀਆਂ ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਹਨ। ਭਾਗ ਸੱਤ ਵਿੱਚ ਹੁਣ ਕਿਸੇ ਨਵੇਂ ਪ੍ਰਬੰਧ ਅਤੇ ਮਹਿਕਮੇ ਨਾਲ ਸੰਬੰਧਿਤ ਵਿਚਾਰ ਵਟਾਂਦਰੇ ਕਰਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।